ਹਾਂਜੀ, ਗੁੱਡ ਮਾਰਨਿੰਗ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ 5:40 ਹੋਏ ਨੇ ਤੇ ਸਵੇਰ ਸਵੇਰ 3 ਵਜੇ ਫੇਰ ਬਹੁਤ ਮੀਂਹ ਆ ਗਿਆ ਸੀ, ਬਹੁਤ ਜ਼ੋਰ ਦਾ ਮੀਂਹ ਸੀ 3 ਵਜੇ। ਕੱਲ੍ਹ ਧੁੱਪ ਲੱਗੀ ਸੀ ਵੀ ਸੁੱਕ ਗਿਆ ਦਿਨ, ਐਂ ਤੇ ਵੀ ਸੁੱਕ ਪੱਕਾ ਹੋ ਗਿਆ। ਤੜਕੇ 3 ਵਜੇ ਫੇਰ ਬਹੁਤ ਮੀਂਹ ਪਿਆ, ਇਹ ਹਟਿਆ ਗਾ ਜੀ 5 ਵਜੇ ਤੱਕ ਪਈ ਗਿਆ। ਤੇ ਹੁਣ ਆਪਾਂ ਬਾਹਰਲੇ ਘਰੇ ਆਏ ਹਾਂ ਮੱਝਾਂ ਚੋਣ ਤੇ ਦੇਖਦੇ ਹਾਂ ਇੱਧਰ ਕੀ ਹਾਲ ਹੋਊਗਾ। ਫੁੱਲ ਮੀਂਹ ਹੈ ਜੀ, ਫੁੱਲ ਮੀਂਹ ਹੈ, ਪੰਤਾਲਿਆਂ ਚੱਲੇ ਹੋਏ ਨੇ। ਤਲਿਆਈ 'ਚ ਇਹ 'ਚ ਪਾਣੀ ਖੜ ਜਾਣਾ, ਇਹ ਨਿਸ਼ਾਨੀ ਆ ਬਸ ਫੁੱਲ ਮੀਂਹ ਦੀ। ਇਹ 'ਚ ਪਾਣੀ ਖੜ ਜਾਣਾ ਚਾਰ ਵਾਲੇ ਟੋਏ 'ਚ। ਤੇ ਰਿੰਗਦੀਆਂ ਨੇ ਮੈਸਾਂ ਵੀ ਆ ਗਿਆ ਤੇ ਇਹਨਾਂ ਨੂੰ ਪਾਉਂਦੇ ਆ ਕੱਖ ਕੰਡਾ ਹੁਣ, ਪਾਉਂਦੇ ਇਹਨਾਂ ਨੂੰ ਕੱਖ ਕੰਡਾ ਆਪਾਂ ਹੁਣ, ਦਾਣਾ ਪਾਣੀ ਲਾਉਂਦੇ ਆ। ਆ ਗਿਆ ਬੱਲੀ, ਉਹ ਆ ਗਿਆ। ਹੁਣ ਤਾਂ ਸੁੱਕ ਪੱਕੇ ਚੋਂ, ਹੁਣ ਤਾਂ ਇੱਥੇ ਪੂਰੇ ਸੁੱਕੇ ਚ ਨੇ ਜੀ। ਦੇਖ ਗੱਲ ਕਰ, ਤੂੰ ਦੀ ਘਾਟ ਮਾਰਦੀ ਉਹਨਾਂ ਨੂੰ, ਲਾਈ ਨਹੀਂ ਰਾਤ, ਮੱਛਰ ਨੇ ਖਾ ਲਿਆ। ਹਾਂ, ਕੱਖ ਪਾਉਣੇ ਨੇ ਹੈ, ਪਾਉਣਾ ਕੋਈ ਨਾ। ਹਾਂ, ਤੈਨੂੰ ਹੀ ਪਾਵਾਂਗੇ, ਤੈਨੂੰ ਹੀ ਪਾਵਾਂਗੇ। ਜਿਹੜਾ ਪੂਰਾ ਖਰਾਬ ਹੋ ਚੁੱਕਿਆ ਤੇ ਖੇਤ ਕਰੀ ਜਾਂਦੇ ਆ ਸਪਰੇਅ। ਮੈਂ ਲੈਣ ਆਇਆ ਹੋਇਆ ਚਾਹ ਤੇ ਕੌਰਾ ਆਇਆ ਅੱਜ ਲੇਟ, ਜਿਹੜਾ ਨਾਲ ਮਿਸਤਰੀ ਦੇ ਸਹਾਇਕ ਆ ਬੋਰ ਲਾਉਣ ਵਾਲਾ, ਤੇ ਹੁਣ ਲੇਟ ਕੰਮ ਚੱਲਿਆਗਾ, ਨਹੀਂ ਤਾਂ ਹੁਣ ਨੂੰ 10 ਪੈਪ ਹੋਰ ਵਗ ਜਾਂਦੇ। ਇਹ ਬਾਗੇ ਪੈਪ ਆਪਣੇ 1, 2, 3, 4, 5, 6, 7, 8, 9, 10, 11, 12, 13 ਪੈਪ ਬਾਗੇ ਜੀ। ਕੱਲ੍ਹ 1:30 ਵਜੇ ਚਲਾਇਆ ਸੀ ਕੰਮ, 13 ਪੈਪ ਵਗ ਜਾ ਚੁੱਕੇ ਨੇ। ਤੇ ਹੁਣ ਕੰਮ ਚਲਾਇਆ ਇਹਨਾਂ ਨੇ 11 ਵੱਜ ਕੇ 10:30 ਵਜੇ। ਆਹ ਜਿਹੜਾ ਬੰਦਾ ਪਾਣੀ ਪਾਈ ਜਾਂਦਾ ਦਿਹਾੜੀਆਂ ਨਾਲ, ਇਹ ਨਹੀਂ ਆਇਆ ਟਾਈਮ ਤੇ। ਇਹਦੇ ਕੋਲੇ ਬੱਕਰੀਆਂ ਨੇ, ਬੱਕਰੀਆਂ ਸਾਂਭਣ ਲੱਗ ਗਿਆ, ਉਹਦੇ ਕਰਕੇ ਲੇਟ ਹੋ ਗਏ। ਇੱਕ ਤੁਹਾਨੂੰ ਵੀਡੀਓ 'ਚ ਪ੍ਰੋਬਲਮ ਹੁੰਦੀ ਹੋਣੀ, ਆਵਾਜ਼ ਦੀ ਘੱਟ ਸਮਝ ਆਉਂਦੀ ਹੋਣੀ। ਇਹ ਅਸੀਂ ਸਾਡੇ ਸਾਰੇ ਨਹੀਂ ਹੈਗੇ, ਇਹਦਾ ਖੜਕਾ ਬਾਹਲਾ ਹੁੰਦਾ ਇੰਜਣ ਦਾ, ਇਹਦੇ ਕਰਕੇ ਆਵਾਜ਼ ਘੱਟ ਆਉਂਦੀ ਆ ਬਾਈ, ਇਹ ਸਾਨੂੰ ਮਾਫੀ ਦਿਓ। ਤੇ ਬਾਬਾ ਖਵਾਜਾ ਪੀਰ ਕਰੇ ਕਿਰਪਾ, 2 ਦਿਨਾਂ 'ਚ ਬੋਰ ਆਪਣਾ ਲੱਗ ਜੇ। ਆਪਾਂ ਬੋਰ ਲਾਵਾਂਗੇ ਬਾਈ 330 ਫੁੱਟ ਤੇ, 330 ਫੁੱਟ ਤੇ ਲਾ ਕੇ ਫਿਲਟਰ ਪਾ ਦਾਂਗੇ। ਜਿਹੜਾ ਹੇਠਲਾ 330 ਫੁੱਟ ਵਾਲਾ ਪਾਣੀ ਆ, ਗਰਮ ਪਾਣੀ ਆ, ਉਹ ਵਧੀਆ ਪਾਣੀ ਆ, ਫਿਲਟਰ ਫੁਲਟਰ ਵੀ ਨਹੀਂ ਖਰਾਬ ਹੁੰਦੇ ਉਹਦੇ ਨਾਲ, ਉਹ 'ਚ ਸੋਰਾ ਘੱਟ ਹੈਗਾ, ਉਹ ਪਾਣੀ ਲਵਾਂਗੇ ਆਪਾਂ। ਬਾਤ ਫਿਰ।
ਬਾਰਿਸ਼ ਦਾ ਮਨ ਸਮਾਂ ਹੀ।
ਹੈਂ?
ਬਾਰਿਸ਼ ਦਾ ਸਮਾਂ।
ਅੱਛਾ। ਤੇ ਹੁਣ ਬਾਈ ਮੈਂ ਤੜਕੇ 2 ਦਿਨ ਸੁਨੇਹਾ ਲਾ ਲੈ ਝੱਟ। ਵੱਡਾ ਭਾਈ ਨਹੀਂ ਹੈਗਾ ਫਿਰ?
ਕੰਮ ਚੱਲ ਰਿਹਾ।
ਠੀਕ ਹੈ, ਠੀਕ ਹੈ।
ਬਾਰਿਸ਼ ਦਾ।
ਥੋੜਾ ਜਿਹਾ ਖੜਕਾ ਕਰਕੇ ਕਹਿ ਕੇ ਹਟੇ।
ਆਹ ਖੜਕੇ ਕਰਕੇ ਆਵਾਜ਼ ਘੱਟ ਆਉਂਦੀ ਐ ਇਹ ਚ। ਮੌਸਮ ਦੇਖੋ ਜੀ, ਮੌਸਮ ਖੇਤ ਸਪਰੇਅ ਵੀ ਹੋਈ ਕਰੀ ਜਾਂਦੇ ਨੇ, ਠੇਕਾ ਕਰਿਆ ਹੋਇਆ ਸਪਰੇਅ ਵਾਲੇ ਨਾਲ 40 ਰੁਪਏ ਢੋਲੀ। ਤੇ ਉੱਥੇ ਚੱਲਦੇ ਆ ਹੁਣ ਆਪਾਂ ਖੇਤ। ਤੇ ਬੰਦੇ ਪੂਰੇ ਕਿਸਾਨ ਨੇ ਸਾਰੇ, ਐਂ ਨਹੀਂ ਹੈਗਾ ਵੀ ਦਵਾਈ ਵੱਧ ਘੱਟ ਪਾ ਦੇਣਗੇ। ਪੂਰੇ ਚੋਟੀ ਦੇ ਕਿਸਾਨ ਨੇ, ਦੋ ਜ਼ਿਮੀਂਦਾਰ ਭਾਈ ਨੇ, ਦੋ ਵਿਹੜੇ ਚੋਂ ਨੇ ਦਿਹਾੜੀਏ, ਉਹਨਾਂ ਨਾਲ 40 ਰੁਪਏ ਢੋਲੀ ਆਪਾਂ ਠੇਕਾ ਕਰਿਆ ਹੋਇਆ। ਉੱਥੇ ਚੱਲਦੇ ਆ ਖੇਤ ਹੁਣ। ਅੱਜ 14-15 ਦਿਨ ਹੋ ਗਏ ਮੋਟਰਾਂ ਚਲਾਈਆਂ ਨੂੰ, ਕਿਉਂ ਖਾਲਾਂ ਦੀ ਲੋੜ ਨਹੀਂ ਪਈ, ਖਾਲ ਵੀ ਬੰਦ ਹੋ ਗਏ ਨੇ। ਮੀਂਹ ਆਹ ਸਾਰੀਆਂ ਵੱਟਾਂ ਬਰਾਬਰ ਸੀ, ਕੱਲ੍ਹ ਪਰਸੋਂ ਨੰਗੀਆਂ ਹੋਈਆਂ ਨੇ ਅਜੇ। ਹਜੇ ਵੀ ਪਾਣੀ ਵੱਟਾਂ ਦੇ ਬਰਾਬਰ ਹੀ ਖੜਾ ਗਾ ਜੀਰੀ 'ਚ। ਤੇ ਸਾਰਾ ਉਹ ਤੀ ਕੱਖ ਕੰਡਾ ਬਹੁਤ ਹਰਾ ਹੋ ਗਿਆ। ਤੇ ਸਾਡੀ ਜੀਰੀ ਅਸੀਂ ਨਾ ਮਸ਼ੀਨ 'ਚੋਂ ਭਰੇ ਤੀ ਬੀਜ ਵੀ, ਇਹਦੇ ਵਿੱਚ ਬੂਝੇ ਹੋਰ ਰਲੇ ਹੋਏ ਨੇ। ਚਾਹੇ ਤਾਂ ਜੀਰੀ ਵੀ ਵਿਚਾਰਾ ਬੂਝੇ ਹੋਰ ਰਲਿਆਂ ਕਰਕੇ ਪਹਿਲਾਂ ਪੱਕੂ ਕੁਛ ਕੁਛ ਇਹ 'ਚ ਡਾਲ ਲਾਏ ਸੀ, ਇਹਨੂੰ ਪਤਾ ਉਹ ਹੋਰ ਬਦਲ ਕੇ ਆ ਗਏ ਹੁਣ ਜੀਰੀ 'ਚ। ਇਸ ਤਰ੍ਹਾਂ ਹੋ ਗਏ ਨੇ ਉੱਚੇ ਨੀਵੇਂ ਬੂਝੇ 'ਚ। ਮੌਸਮ ਪਹਿਲਾਂ ਤਾਂ ਠੀਕ ਸੀਗਾ ਜੀ, ਉਦੋਂ ਬਾਅਦ ਤੁਹਾਨੂੰ ਦੱਸਿਆ ਸੀ ਖਰਾਬ ਹੋ ਗਿਆ, ਪਰ ਕਰੀ ਜਾਂਦੇ ਸੀ ਫਿਰ ਹੁਣ ਕਾਹਨੂੰ ਮਹਾਂ ਕਰਨ ਨੂੰ ਹਟਣਾ, ਇੱਕ ਖੇਤ ਤਾਂ ਕਰ ਦੋ, ਚਲ ਆਹ 7 ਕਿੱਲੇ ਨਿਕਲ ਜਾਣਗੇ, ਚੱਲ ਇੰਨੇ ਨਾਲ ਇਹੋ ਜਿਹੀ ਵੀ ਅੱਧੇ ਵਾਹਣ ਤੇ ਹੋਈ। ਇਹਦਾ ਨਹੀਂ ਪਤਾ ਪਰਮਾਤਮਾ ਨੇ ਖੇਡਾਂ ਨੇ ਘੰਟੇ ਨੂੰ ਧੁੱਪ ਕੱਢ ਲਏ। ਹੈਂ ਬਲਕਾਰ,
ਸਵੇਰੇ ਦਿਨ ਕਿੰਨਾ ਵਧੀਆ ਹੋ ਗਿਆ ਸੀਗਾ।
ਤੜਕੇ ਹੋ ਰਹੀ ਤਾਂ ਤੂੰ ਮੈਨੂੰ ਐਂ ਤੂੰ ਕਹਿੰਦਾ ਦੇਖ ਲੈਂਦੇ ਬਾਈ, ਮੈਂ ਲਾ ਦੇ ਕੁਛ ਨਹੀਂ ਹੁੰਦਾ। ਇਹ ਬੰਦੇ ਸਾਰੇ ਜ਼ਿਮੀਂਦਾਰ ਨੇ, ਕਿਸਾਨ ਨੇ ਜੀ, ਇਹ ਤਾਂ ਗੌਰ ਨਾਲ ਕਰਨ ਵਾਲੇ ਨੇ, ਨਾ ਤਾਂ ਇਹਨਾਂ ਕੋਲੇ ਲਵੇ ਖੜਨ ਦੀ ਲੋੜ ਹੈ। ਸਾਰੇ ਪੂਰੇ ਸਿਰੇ ਦੇ ਕਿਸਾਨ ਨੇ ਚਾਰੇ। ਖੱਬਲ ਦੇ ਸੁੰਡੀ ਰਹੇ ਨੇ ਕਈ ਵਾਰੀ ਹਨਾ। ਆਹ ਖਾਲ ਬਲਕਾਰ ਜੇ ਪਾਣੀ ਨਹੀਂ ਛੱਡਿਆ ਆਪਾਂ 20 ਦਿਨ ਹੋ ਗਏ ਤਾਂ ਬੰਦ ਹੋ ਗਿਆ ਇਹ। ਕਿਉਂ ਲੋੜ ਪਈ ਨਹੀਂ, ਮੋਟਰਾਂ ਚਲਾਈਆਂ ਨੇ ਹੈਗੀਆਂ 20 ਦਿਨਾਂ ਦੀਆਂ। ਚਲੋ ਜਿਉਂਦੇ ਵਸਦੇ ਰਹੋ, ਦਵਾਈ ਹੋ ਜੂ, ਕੁਛ ਨਹੀਂ ਹੁੰਦਾ, ਮਹਾਰਾਜ ਦਿਨ ਲਾਊ, ਕਣੀ ਨਾ ਪਵੇ ਆਹ ਹਵਾ ਨਾਲ ਤਾਂ ਕੁਛ ਨਹੀਂ ਹੁੰਦਾ। ਵਾਹਿਗੁਰੂ ਨੇ ਦੇਣੀ ਆ ਜੀ। ਹੁਣ ਮੈਂ ਮੀਂਹ ਦੇਖ ਤਾਂ ਬਾਹਲੇ ਦਿਨ ਹੋ ਗਏ ਉਡੀਕੀ ਜਾਂਦਾ ਵੀ ਮੀਂਹ ਹਟ ਜੂ ਹਟ ਜੂ, ਫਿਰ ਅੰਬ ਕੇ ਅੱਜ ਸਾਰਾ ਪਿੰਡ ਹੀ ਕਰੀ ਜਾਂਦਾ, ਕੋਈ ਢੋਲੇ ਨਾਲ ਕਰੀ ਜਾਂਦਾ, ਕੋਈ ਵੱਡਾ ਢੋਲ ਪਾਈ ਬੈਠਾ।
ਜੀ ਦੇਖੋ,
ਚਲੋ ਹਨਾ, ਜੇ ਕੁਦਰਤ ਮੂਹਰੇ ਤਾਂ ਜ਼ੋਰ ਨਹੀਂ ਕਿਸੇ ਦਾ।
ਮੈਸਾਂ ਆ ਗਈਆਂ ਨਹਾ ਕੇ ਸਵਿਮਿੰਗ ਪੂਲ ਚੋਂ, ਕਾਲੀਆਂ ਕਾਲੀਆਂ ਨਿਕਲੀਆਂ ਦੇਖੋ ਜੀ।
ਇਧਰ ਇੱਧਰ ਪਾਏ ਪਏ ਮੇਰੇ ਮੂਹਰੇ
ਤੇ ਜੀ ਦੇਖੋ।
ਬਸ ਆਹ ਦੋ ਟੋਕਰੇ ਭਰਾਂਗੇ ਦਵਿੰਦਰ।
ਕਰਦੇ ਹੁਣ ਆਉਣੇ। ਖੇਤਾਂ ਵਾਲੀ ਲਾਈਟ ਨਹੀਂ ਆਉਂਦੀ ਜੀ, 12-13 ਦਿਨ ਹੋ ਗਏ ਅੱਜ। ਤੁਸੀਂ ਕਹੋਗੇ ਲਾਈਟ ਤੋਂ ਕਰਾਉਣਾ, ਜਿਹੜੇ ਇਹਨਾਂ ਦੇ ਖੇਤ ਬੰਨੇ ਮੱਝਾਂ ਨੇਗੀਆਂ, ਖੇਤਾਂ ਦਾ ਪਾਣੀ ਪਿਆਉਂਦੇ ਨੇ, ਜਿਵੇਂ ਸਾਡੇ ਮੋਟਰ ਖੜੀ ਪਈ, ਅਸੀਂ ਖੇਤ ਦਾ ਪਾਣੀ ਪਿਆਉਂਦੇ ਹਾਂ ਮੱਝਾਂ ਨੂੰ। ਸਾਰੀਆਂ ਮੋਟਰਾਂ ਖੜੀਆਂ ਨੇ, ਬਹੁਤ ਔਖਿਆਈ ਵਾਲੀ ਗੱਲ ਆ। ਜਿਵੇਂ ਸਪਰੇਅ ਕਰਨੀ ਆ ਕਿਸੇ ਨੇ, ਖਾਲ ਭਰਨੇ ਨੇ, ਸਾਰਾ ਮੋਟਰ ਲਾਈਟ ਬਿਨਾਂ ਠੱਪ ਆ। ਜਨਰੇਟਰ ਲੋਕਾਂ ਦੇ ਡੂੰਘੇ ਧਰੇ ਪਏ ਨੇ, ਉਹ ਕੱਢਣੇ ਔਖੇ ਨੇ। ਜੇ ਕੋਈ ਸਰਕਾਰੀ ਸੁਣਦਾ ਬੇਨਤੀ ਅਫਸਰ ਕੋਈ, ਤਾਂ ਲਾਈਟ ਜ਼ਰੂਰ ਦਿਆ ਕਰੋ ਜੀ, ਭਾਵੇਂ 4 ਘੰਟੇ ਦੇ ਦਿਆ ਕਰੋ ਖਾਲ ਖੱਬੇ ਭਰਨ ਨੂੰ, ਤੜਕੇ 8 ਤੋਂ 10 ਵਜੇ ਤਾਈਂ। ਜਿਵੇਂ ਬਰਨਾਲਾ ਜ਼ਿਲ੍ਹਾ ਹੈ, ਮਾਨਸਾ ਜ਼ਿਲ੍ਹਾ, ਜਿਹੜੇ ਜ਼ਿਲ੍ਹੇ ਸੁੱਕਾ ਮਤਲਬ ਕਿ ਪਾਣੀ ਨਹੀਂ ਆਇਆ, ਉੱਧਰ ਤਾਂ ਜ਼ਰੂਰ ਦਿਓ ਜੀ ਲਾਈਟ। ਬਹੁਤ ਔਖਿਆਈ ਆਈ ਪਈ ਉੱਧਰ ਲਾਈਟ ਬਿਨਾਂ, ਪਾਣੀ ਤਾਂ ਨਹੀਂ ਲਈ ਔਖਾ ਹੋ ਜਾਂਦਾ ਮਾਲ ਪਸ਼ੂ ਨੂੰ। ਖੇਤ ਵਾਲੀਆਂ ਮੋਟਰਾਂ ਤੋਂ ਪੀਂਦੇ ਨੇ ਜਿਹੜੇ। ਇਹ ਲੈ ਖੇਲ ਪੀ ਗਈ ਪਾਣੀ ਦੀ। ਨਹੀਂ ਤੂੰ ਦੁਬਾਰਾ ਡੱਗੀ ਭਰਦੀ, ਮੈਂ ਬਾਲ ਬੁਲ ਕੱਢ ਦੂੰ, ਚੰਗਾ?
ਠੀਕ ਹੈ ਡੈਡੀ ਜੀ।
ਉਧਰ ਪਾਈਪ ਕਿਵੇਂ ਉੱਥੋਂ ਲਾਉਣ ਜਾਣਦੀ ਆ, ਤੂੰ ਆਪੇ ਲਾ ਦੀ ਉਧਰ ਪਾਈਪ।
ਹਾਂਜੀ।
ਨਾ ਡੱਗੀ ਭਰਦਾ ਹੁਣ ਤਾਂ ਫਿਰਦੇ ਆ ਤੇ ਨਾਲੇ ਫਿਰ ਪਾਣੀ ਦਿਖਾ ਦਾਂਗੇ ਦੂਜੇ ਨੂੰ। ਠੀਕ ਹੈ ਪੁੱਤ?
ਠੀਕ ਹੈ ਡੈਡੀ।
ਬਹੁਤ ਜ਼ਿਆਦਾ ਗਰਮੀ, ਗੁੰਮ ਕਰਿਆ ਪਿਆ ਜੀ, ਪੂਰਾ ਜ਼ਿਆਦਾ ਗੁੰਮ ਹੈ। ਐ ਪਤਾ ਕਿੰਨਾ ਕੁ ਮੀਂਹ ਆਊਗਾ। ਪੂਰਾ ਅੱਜ ਸਪਰੇਅ ਕਰਦੀ, ਤੁਸੀਂ ਵੀਡੀਓ 'ਚ ਦੇਖੋਗੇ, ਉਹ ਬਾਅਦ ਵਿਚਾਲੇ ਛੱਡ ਕੇ ਆਏ। ਪੂਰੀ ਗਰਮੈਸ਼ ਬਣੀ ਪਈ ਹੈਗੀ, ਮਤਲਬ ਕਿ ਐਂ ਲੱਗਦਾ ਪਤਾ ਨਹੀਂ ਕਿੰਨੀ ਗਰਮੀ ਹੁੰਦੀ ਹੈ, ਇੰਨੀ ਗਰਮੀ ਬਣੀ ਪਈ ਹੈਗੀ। ਜੇ ਨਹੀਂ ਤੂੰ ਕਹੀ ਯਾਰ ਬੀਬੀ ਪਾਣੀ ਪਿਆਉਣਾ ਹੀ ਦੱਸ ਦੀ ਵੀ ਪ੍ਰਭੂ ਕਹਿੰਦੇ ਪਾਣੀ ਪੀ ਲੈ ਇੱਧਰ।
ਠੀਕ ਹੈ ਡੈਡੀ।
ਇਹ ਤੜਕੇ ਦੀ ਤਿਹਾਈ ਸੀ, ਤੇਰੇ ਪਾਣੀ ਵੀ ਪੀ ਲਈ। ਬਹੁਤ ਔਖਿਆਈ ਆਈ ਪਈ ਆ ਜੀ। ਹੁਣ ਤਾਂ ਵਾਹਿਗੁਰੂ ਸੁੱਖ ਪੱਕਾ ਕਰ ਲਓ। ਹੁਣ ਤਾਂ ਰੱਬ ਦੇ ਆਸਰੇ ਤੇ ਡੋਰੀਆਂ ਨੇ ਸਾਰੀਆਂ, ਬੰਦਾ ਕੁਛ ਨਹੀਂ ਕਰ ਸਕਦਾ। ਜਲ ਤੋਂ ਥਲ ਮਹਾਰਾਜ ਤਰਨ ਤੇ ਆਉਂਦਾ, ਬਿੰਦ ਲਾਉਂਦਾ, ਜਾਂ ਸੁੱਕਾ ਹੋਣ ਤੇ ਆਇਆ ਫਿਰ ਵੀ ਸੁੱਕ ਜੂ, ਕਿਰਪਾ ਕਰੋ ਵਾਹਿਗੁਰੂ। ਆ ਜਾ ਹੁਣ ਧਰ ਗਾਈ ਨੂੰ।
ਉਹਦਾ ਉਰੇ ਹੈ ਹੀ ਨਹੀਂ।
ਦੇਖ ਫਿਰ ਬੀਬੀ ਨਾ ਧਰਤਾ ਹੋਵੇ ਉਹ ਤਾਂ ਮੈਂ ਪਾਤਾ ਸੀ।
ਆ ਰਿਹਾ ਚਿੱਟੀ ਬਾਲਟੀ ਚ ਭਿਉਂਤੇ ਬਾਲਟੀ।
ਹੋਰ ਪਿਆਉਂਦੇ ਘਰ ਵਾਲੀ ਫੀਡ ਪਿਆਉਣੀ
ਡੈਡੀ ਪਾਉਂਦੇ ਨੇ ਜੀ ਦਾਣਾ ਮੱਝਾਂ ਨੂੰ।
ਆ ਮੋਟਰ ਨੂੰ ਬਾਹਰ ਟ੍ਰਾਂਜੈਕਸ਼ਨ ਹੈ।
ਪਾ ਦੇ, ਕਾਹਦੇ ਨਾਲ ਪਾਏਗਾ?
ਭਾਂਡਾ ਨਹੀਂ, ਬੋਰੀ ਵੀ ਚੱਕ ਲਿਆ ਮੈਂ।
ਉਹ ਚੱਕ, ਇਹ ਸਾਰੀ ਉਲਟਾ ਦੇ। ਕਿੰਨੀ ਕੁ
ਨਹੀਂ, ਖਾ ਸਕਦਾ 5-6 ਕਿਲੋ ਆ।
ਇੰਨੀ ਆ ਫਿਰ ਅੱਧੀ ਪਾਣੀ 10 ਕਿਲੋ, 2 ਕਿਲੋ ਪਾਉਣੀ ਉਹਨੂੰ।
ਆ ਭਿਉਣੇ ਪੁੱਤ ਬਾਲਟੀ 'ਚ, ਇੱਕ ਡੋਂਗਾ ਫੁੱਲ ਭਰ ਕੇ ਭਿਉਣੇ।
ਬਾਲਟੀ ਅੱਧੀ ਪਾਣੀ ਦੀ ਕਰਕੇ।
ਬਸ ਜਿੰਨੀ ਕਿਤੇ ਭਿੱਜ ਜੇ, ਪਾਣੀ ਤਾਂ ਉਨਾ ਹੀ ਪੜੇਗਾ। ਖੁਰਾਕ ਨਾਲ ਹੀ ਹੈ ਜੀ, ਪਰ ਖੁਰਾਕ ਨਾਲ ਹੀ ਦੁੱਧ ਦੇਣੀ। ਗਰਮੀ ਵਾਲੀ ਹੈ ਜੀ।
ਇਹ ਉਹ ਬਸ ਮੋਟਰ ਵਾਲੀ ਬਾਲਟੀ ਇੱਥੇ।
ਹੋਰ।
ਇੰਨਾ ਕੀ ਚਿਰ ਹੈ, ਗੱਲ ਘੰਟਾ ਕੰਮ ਤਾਂ ਹੋਰ ਸੀਗਾ।
ਕਿਸੇ ਦੀ ਮੋਟਰ ਪਾ ਕੇ ਆਉਣੀ ਕਹਿੰਦੇ।
ਅੱਛਾ।
ਮੈਂ ਤੁਸੀਂ ਸਾਡਾ ਬੋਰ ਕਿਵੇਂ ਲੱਗੂਗਾ?
ਹਾਂ।
ਕਹਿੰਦੇ ਕੱਲ ਨੂੰ ਥੋੜਾ ਦਿਨ ਲਾਵਾਂਗੇ।
ਅੱਛਾ।
ਚੱਲ ਹੁਣ ਬਸ ਤੂੰ ਵਾਰ ਆ ਪਤਾ ਨਹੀਂ ਜਿਵੇਂ ਲੱਗਦੇ ਨੇ।
ਅੱਛਾ, ਕਿਸੇ ਦੀ ਮੋਟਰ ਪਾ ਕੇ ਆਉਣੀ।
11 ਵਜੇ ਤਾਈਂ ਤਾਂ ਕੌੜਾ ਨਹੀਂ ਆਇਆ ਪਹਿਲਾਂ। ਜਦੋਂ ਉਹ ਆਇਆ ਹੁਣ ਕਹਿੰਦੇ ਕਿਸੇ ਦੀ ਮੋਟਰ ਪਾ ਕੇ ਆਉਣੀ ਆ। ਮੋਟਰ ਤਾਂ ਹੁਣ ਮਿਸਤਰੀ ਪਾਉਂਦਾ ਹੁੰਦਾ।
ਹਾਂ।
ਆਪਾਂ ਕਹਾਂ ਆਪਣੀ ਮੋਟਰ ਪਾ ਕੇ ਜਾਣਗੇ।
ਹਾਂ
ਬਸ
ਹਾਂ ਨਹੀਂ।
ਇੱਕ ਉਰੇ ਪੱਖਾ ਲਾਉਣ ਵਾਲਾ ਜੋਤ ਯਾਰ, ਇਹ ਤਾਂ ਮਰ ਜਾਂਗੇ ਗਰਮੀ ਇੱਥੇ।
ਲਵਾ ਦਿੰਦੇ ਆ ਪੱਖਾ। ਆ ਬਾਲਮ ਲੈ ਕਿੱਥੇ ਟੰਗਾਉਣਾਗਾ?
ਬੱਲਬ ਨੇ ਨਾਲ ਹੀ ਚੱਲ ਪਿਆ ਕਰ, ਇੱਥੇ ਟੰਗਾ ਦੇ, ਜੇ ਮਿਸਤਰੀ ਉਹਨਾਂ ਟੰਗਾ ਦੇ।
ਕਿਹੜੀ ਗਾਡਰ ਤੇ?
ਇੱਧਰ ਨੂੰ ਟੰਗਾ ਦੇ ਇੱਥੇ ਵੀ।
ਦੂਜੇ ਨੰਬਰ ਵਾਲੇ ਇਹਦੇ ਬਾਲਮ ਵਾਲੇ ਗਾਡਰ ਦੀ।
ਇੱਥੇ ਟੰਗਾ।
ਆ ਬਚਾ ਦੇ ਆ।
ਹਾਂ, ਇਹ ਸਾਰੇ ਕਿਤੇ ਮਾਰੀ ਜਾਊਗਾ ਵਿਚਾਲੇ।
ਠੀਕ ਆ।
ਬਸ ਉਹੀ ਪੈਪ ਟੰਗਾ ਲਈ ਜਿਹੜੀ ਇਹਦੇ ਵਿੱਚ ਹੁੰਦੀ ਹੈ, ਛੋਟੀ ਹੇਠਾਂ ਨਾ ਕਰਾਂਗੇ, ਟਰਾਲੀ ਆਉਣ ਲੱਗ ਜਾਣੀ। ਜਿਹੜੀ ਪੈਪ ਹੁੰਦੀ ਨੀ ਉਹਦੇ ਨਾਲ ਆਉਂਦੀ।
ਹੂੰ।
ਹਾਂਜੀ, ਟਾਈਮ ਤਕਰੀਬਨ 4:30 ਹੋ ਚੁੱਕਿਆ। ਇੰਨੀ ਜ਼ਿਆਦਾ ਗਰਮੀ ਹੈ, ਮਤਲਬ ਕਿ 4 4:30 ਵਜੇ ਹਨੇਰੀ ਰਾਤ ਪਈ ਪਈ ਹੈ। ਧੂੰਆਂ ਵੀ ਅਸੀਂ ਹੁਣ ਹੀ ਜਾਣ ਕੇ ਕਰਿਆ, ਧੂੰਆਂ ਲਾਈ ਪਿਆ, ਤੁਹਾਨੂੰ ਧੂੰਆਂ ਉੱਡਦਾ ਦਿਖਦਾ ਹੋਣਾ। ਕਾਰਨ ਕੀ ਹੈ ਜੀ? ਮੀਂਹ ਨਾਲ ਮੱਛਰ ਬਹੁਤ ਜ਼ਿਆਦਾ ਵੱਧ ਗਿਆ ਸਾਡੇ ਖੇਤਾਂ ਕਰਕੇ, ਮੱਛਰ ਬਹੁਤ ਜ਼ਿਆਦਾ ਹੈ। ਇੱਕ ਚਾਰੇ ਪਾਸੇ ਕੱਖ ਕੰਡਾ ਹੋਰ ਰੂੜੀਆਂ ਰਾੜੀਆਂ ਆ ਗਏ, ਇੱਥੇ ਬਾਹਲਾ ਮੱਛਰ ਆ ਜੀ ਬੇਜੇ ਵੱਧ। ਤੇ ਇਸ ਨੇ ਹੀ ਇੱਥੇ ਧੂੰਈ ਲਾਉਣੀ ਪੈਂਦੀ ਹੈ ਜੀ ਪਸ਼ੂਆਂ ਨੂੰ। ਕੱਲ ਲਾਈ ਨਹੀਂ, ਮੈਂ ਦਾ ਬੁਰਾ ਹਾਲ ਹੋ ਗਿਆ ਕੱਲ। ਤੜਕੇ ਵੀ ਜਦੋਂ ਮੈਂ ਆਇਆ ਮਸਾਂ ਧਾਰਾਂ ਚੋਈਆਂ ਨੇ। ਤੇ ਹੁਣ ਇਸ ਮੱਛਰ ਲਾਤਾ ਹੁਣ ਉਰੇ ਅਸੀਂ ਹਨੇਰੇ ਤੱਕ ਇੱਥੇ ਫੇਰ ਫੇਰ ਗੇੜਾ ਮਾਰੀ ਜਾਂਦੇ ਰਾਤ ਨੂੰ ਦੋ ਵਾਰੀ। ਤੇ ਚਲ ਇੱਥੇ ਇਹਦੇ ਉੱਤੇ ਅਸੀਂ ਬਿੰਦੇ ਬਿੰਦੇ ਧਰੀ ਜਾਂਦੇ ਹਾਂ। ਜਿਹੜਾ ਬੰਦਾ ਗੇੜਾ ਮਾਰਨ ਆਉਂਦਾ ਉਹੀ ਧਰ ਜਾਂਦਾ, ਮੈਂ ਤੇ ਜੋਤ ਇੱਕ ਦੋ ਗੇੜੇ ਮਾਰਦੇ ਆ। ਇਹਦੇ ਉੱਤੇ ਅਸੀਂ ਸਮਾਨ ਧਰੀ ਜਾਂਦੇ ਹਾਂ। ਗਿੱਲੀ ਲੱਕੜ ਧਰਤੀ, ਤੂੜੀ ਦਾ ਮਾਰਿਆ ਟੋਕਰਾ ਕਿਤੇ ਬੱਠਲ ਭਰ ਕੇ, ਇਹ ਤੋਂ ਹੀ ਨਿਰੰਤਰ ਚੱਲੂ ਤੜਕੇ ਤੱਕ। ਕੱਲ ਨੂੰ 4 ਵਜੇ ਫੇਰ ਲਾਵਾਂਗੇ, ਆਪਣੇ 5 ਵਜੇ ਫੇਰ ਸਾਰੇ ਪਸ਼ੂਆਂ 'ਚ ਉਰੇ ਮੱਛਰ ਘੱਟ। ਇੱਕ ਡੀਜ਼ਲ ਦਾ ਛਿੱਟਾ ਮਾਰ ਦਿੰਦੇ ਆ, ਉਹ ਪ੍ਰੈਸ਼ਰ ਜਿਹਾ ਰੱਖਿਆ ਹੋਇਆ ਡੀਜ਼ਲ ਵਾਲਾ, ਸਾਰੇ ਮੈਸਾਂ ਕੋਲੇ ਐਂ ਛਿੱਟਾ ਮਾਰ ਦਿੰਦੇ ਆ। ਜਿੱਥੇ ਪਾਣੀ ਧਾਣੀ ਖੜਾ ਹੁੰਦਾ ਸਾਰੇ ਮੱਛਰ ਮਰ ਜਾਂਦਾ ਗਾ।
ਹੋਰ ਤਾਂ ਸਾਰਾ ਲੋਟ ਆ, ਕੱਲਾ ਆ ਖੁਰਨੀ ਖੁਰਨੀ ਦੀ ਦਿੱਕਤ ਆਉਂਦੀ
ਇੱਥੇ ਜੋਤ ਇੱਕ
ਹੁਣ
ਆ।
ਇੱਥੇ ਪੱਖਾ ਲਵਾ ਦੀ।
ਸਾਡੇ ਵਿਉਂਤ ਚ ਆਇਆ ਦਵਿੰਦਰ ਦੀ ਵਿਉਂਤ ਦੱਸੀ ਜੋ ਰਾਵੜ ਨੇ ਕਿਵੇਂ ਕਹਿੰਦੀ।
ਤੇ ਦੋ ਰਾਵੜ ਦੀਆਂ ਖੁਰਨੀਆਂ ਲਿਆਉਣੀਆਂ ਕੱਲ ਨੂੰ।
ਉਹਦੇ ਵਿੱਚ ਕੱਖ ਪਾ ਕੇ।
ਕੱਲ ਨੂੰ ਬਣੀਆਂ ਬਣਾਈਆਂ ਚੱਕ ਕੇ ਲਈਏ।
3000 ਦੀਆਂ ਆਈਆਂ।
ਕੋਈ ਨਾ, ਫਿਰ ਜਦੋਂ ਹੁਣ ਸਰਦਾ ਨਹੀਂ 3000 ਵੀ ਲਾਉਣਾ ਪੈ ਜੂ ਫਿਰ ਉਹ।
ਉਹ ਤਾਂ ਆਹ ਤਾਂ ਲੋਟ ਆ, ਆਹ ਤਾਂ ਸਹੀ ਹੈ ਦੋਨੇ।
ਨਹੀਂ ਮੰਮੀ।
ਇਹਨਾਂ ਤੋਂ
ਜੇ 3000 ਬਚਾਉਣਾ ਹੈ, 5-7 ਦਿਨ ਲੰਘਾ ਲੈਨੇ, ਚੱਲ ਉਹ ਚ ਰੋਟੀ ਮੈਂਸ ਵਿਕ ਜੂਗੀ, ਉਹ ਵੱਡੀ ਮੈਂਸ ਆਪਣੀ ਵਿਕ ਜੂਗੀ ਤੇ ਉੱਥੇ ਮੈਂ ਝੋਟੀਆਂ ਹੋ ਜਾਣਗੀਆਂ ਦੋਨੇ। ਕਟਰੂ ਉਹ ਜਿਹੜਾ ਕੱਟਾ ਗਾ ਜੋ ਤਾਂ
ਹੁਣ ਮੀਂਹ ਤਾਂ ਕੁਛ ਘੱਟ
ਹੂੰ।
ਕੱਟਾ ਦਾ ਉਰੀ ਕੱਟਾ ਤਾਂ ਟਾਇਰ 'ਚ ਹੀ ਖਾਈ ਜਾ ਕਰੂ, ਹਲਾਂ ਤੇ ਬੰਨ੍ਹ ਦਾਂਗੇ ਕੱਟੇ ਨੂੰ ਤਾਂ।
ਹੁਣ ਹਟੂ ਹੀ।
ਹੂੰ।
ਉਹ ਆਪਣੀ ਉਹ ਮੋਟੋ ਮੈਂਸ ਵਿਕ ਜੂਗੀ, ਵੇਚਾਂਗੇ ਆਪਾਂ।
ਉਹ ਕੰਮ ਤਾਂ ਉਹ ਆਈ ਜਾਣੀ ਸਾਰੀ ਉਮਰ।
ਤੇ ਹੁਣ ਇਸ ਟਾਈਮ ਵਾਸਤੇ ਇੱਥੇ ਯਾਰ ਮਾਲ ਪਸ਼ੂ ਨੂੰ ਕੱਖ ਕੰਡਾ ਪਾ ਕੇ ਬੈਠੇ ਆ ਜੀ। ਐਨੇ ਧਾਰਾਂ ਟਾਈਮ ਹੋ ਜੂ, ਬੁੜੀਆਂ ਨਾਲ ਰੋਟੀ ਪਾਣੀ ਦਾ ਟਾਈਮ ਹੋ ਜੂ, ਟਾਈਮ ਲੰਘ ਜਾਣਾ ਥੋੜੇ ਥੋੜੇ ਨਾਲ ਆਪਦੇ ਅਸੀਂ ਘਰੋਂ।
ਜਮੀ ਨਹੀਂ, ਦਿਨ ਦਿਨ ਰਾਤ ਦਾ ਕੁਛ ਵੀ ਨਹੀਂ ਪਤਾ ਚੱਲਦਾ।
ਬੁਰਾ ਹਾਲ ਆ ਜੀ।
ਬੁਰਾ ਹਾਲ ਆ, ਰੋਟੀ ਪਕਾ ਲਓ, ਖਾ ਲਓ, ਦੁਪਹਿਰ ਦਾ ਕਰ ਲਓ, ਮੈਸਾਂ ਨੂੰ ਸਾਂਭ ਲਓ।
ਤੁਸੀਂ ਪਹਿਲਾਂ ਵੀਡੀਓ 'ਚ ਵੀ ਦੇਖੋਗੇ ਤੇ ਸਪਰੇਅ ਕਰਨ ਗਏ ਤੇ ਮੀਂਹ ਆ ਗਿਆ, 4 ਕਿੱਲਿਆਂ ਦੀ ਕਰਤੀ ਸੀ, 6-7 ਹਜ਼ਾਰ ਦੀ ਦਵਾਈ ਵੀ ਖਰਾਬ ਹੋ ਗਈ ਅੱਜ। ਤੇ
ਮੋਟਰ ਲਾਉਣ ਦੇ ਸੀਗੇ ਤੇ ਉਹ ਗਾਹਾਂ ਮੋਟਰ ਪਾਉਣ ਚਲੇ ਗਏ। ਮੋਟਰ ਦਾ ਵੀ
ਪਹਿਲਾਂ 11 ਵਜੇ ਊਂ ਆਏ ਮੋਟਰ ਲਾਉਣ ਵਾਲੇ, ਫਿਰ ਹੁਣ ਵਗ ਗਏ, ਕਹਿੰਦੇ ਕਿਸੇ ਦੇ ਮੋਟਰ ਪਾ ਕੇ ਆਉਣੀ ਆ।
ਅੱਜ ਵੀ 4 ਵਜੇ ਤੋਂ ਪਹਿਲੇ ਹੀ ਚਲੇ ਗਏ, ਨਹੀਂ ਤਾਂ ਆਪਣੀ ਵੈਸੇ ਤਾਂ ਹਲੇ 2 ਘੰਟਾ ਕੰਮ ਕਰਨ ਦਾ ਹੋਰ ਵੀ ਹੈਗਾ ਸੀਗਾ ਟਾਈਮ।
ਹਾਂ,
ਕਿਉਂ ਮੀਂਹ।
ਥੋੜੀ ਥੋੜੀ ਜਿਹੀ ਭੂਰ ਜੀ ਦਿਖਦੀ ਆ ਇੱਕ ਦੋ।
ਚਲੋ ਚਲੀਏ।
ਆ ਗਿਆ ਮੀਂਹ ਆ ਗਿਆ ਜੀ, ਹਨਾ, ਖੜਕਾ ਹੋਣ ਲੱਗ ਗਿਆ।
ਥੋੜੀ ਥੋੜੀ ਭੂਰ ਜੀ ਹੁੰਦੀ ਜਿਹੜੀ।
ਟਰੈਕਟਰ ਤਾਂ ਮਾੜੀ ਨਾਲ ਆਵਾਜ਼ ਆਹ ਚੰਗਾ ਟਾਈਮ ਤੇ ਜਿਹੜਾ ਬਰਾਂਡਾ ਪਾ ਕੇ ਜੀ ਇੰਨਾ ਵਧੀਆ ਦਰਵਾਜ਼ਾ, ਇਹ ਸਾਰਾ 800 ਸਕੁਅਰ ਫੁੱਟ ਆ ਜੀ ਵਿੱਚੋਂ ਸਾਰਾ ਦਰਵਾਜ਼ਾ, ਇੱਕ ਕੋਠੀ ਜਿੰਨਾ ਥਾਂ ਰੋਕਿਆ ਹੋਇਆ ਦਰਵਾਜ਼ੇ ਨੇ।
ਜਦੋਂ ਡੈਡੀ ਹੋਰ ਚੀਜ਼ ਰੱਖ।
ਤੇ ਉਹ ਸਾਰਾ ਸੰਦ ਸਨੀਰਾ ਖੜਾ। ਚੱਲ ਹੁਣ ਟਰਾਲੀਆਂ ਆ ਪਸ਼ੂਆਂ ਕਰ। ਜੇ ਤੂੜੀ ਵੇਚੀ ਹੁੰਦੀ ਫੇਰ ਸਾਡੇ ਸਾਰੇ ਡੰਗਰ ਇੱਥੇ ਸੈੱਟ ਹੋ ਜਾਂਦੇ। ਇਹ ਤੂੜੀ ਵਾਲਾ ਦੀ ਥਾਂ ਕਰਕੇ ਨਾਲੇ ਇਹਦਾ ਜਿੰਦਾ ਲੱਗਦਾ ਵਿੱਚੋਂ, ਉਹ ਵੀ ਨਿਕਲਦਾ ਕਿ ਯਾਰ ਪਸ਼ੂ ਖੁੱਲ ਜੇ। ਤੂੜੀ ਨਾ ਵਿਕਣ ਕਰਕੇ ਵੀ ਸਾਡਾ ਮਤਲਬ ਪ੍ਰੋਬਲਮ ਆਈ ਆ ਵੱਧ।
ਬਹੁਤ ਜ਼ਿਆਦਾ ਬੁਰਾ। ਕੀ ਕਰੇ ਰੱਬ ਅੱਗੇ ਅਰਦਾਸਾਂ ਕਰਦੇ ਆਂ ਵੀ ਵਾਹਿਗੁਰੂ ਹਟਾਓ ਹਟਾਓ।
ਹਾਂ, ਜਿੱਦਾਂ ਆਵਣਾ ਆਪਾਂ ਇੱਥੇ ਸੁੱਕੇ ਪੱਕੇ ਥਾਂ ਤੇ ਬੈਠੇ ਆ, ਜਿਹੜੇ ਉਹ ਬਾਈ ਵਿਚਾਰੇ ਜਿੱਥੇ ਪਾਣੀ ਹੈ ਗਿੱਲੇ 'ਚ ਉੱਥੇ ਨੇ ਤੇ ਉਹਨਾਂ ਨੇ ਪਸ਼ੂ ਰੁੜ ਗਏ, ਘਰ ਉੱਜੜ ਗਏ। ਧੰਨ ਆ ਵਾਹਿਗੁਰੂ, ਬਹੁਤ ਔਖਾ ਗਾ। ਤੇ ਸਹਾਇਤਾ ਕੋਈ ਜਿੰਨੀ ਮਰਜ਼ੀ ਕਰਦੇ, ਜਿਹੜਾ ਉਹਦੇ ਘਰ ਦੀ ਚੀਜ਼ ਹੁੰਦੀ ਆ ਉਹ ਨਹੀਂ ਬਣਦੀ।
ਹਾਂ, ਆਪਾਂ ਇੱਕ ਇੱਕ ਰੁਪਈਏ ਦਾ ਨੁਕਸਾਨ ਨਹੀਂ ਝੱਲ ਸਕਦੇ ਦੇਖੋ ਹਨਾ।
ਹਾਂ, ਜੇ ਆਪਣੇ ਆਪਣੇ ਉਹ ਦੇਖ ਲੈ, ਪਰ ਮੈਂਸ ਮਰ ਗਈ ਸੀ, ਕਿੰਨਾ ਆਪਾਂ ਮਹੀਨਾ ਮਿਲਕੀ ਗਿਆ ਮੈਂਸ ਨੂੰ ਨਾ, ਫਿਰ ਆਪਾਂ ਨੂੰ ਦੇਖ ਲੈ ਹੋਰ ਲੈਣੀ ਪੈ ਗਈ, 2 ਲੱਖ ਥੱਲੇ ਆ ਗਈ।
ਹੂੰ। ਉਹ ਘਾਟਾ ਤਾਂ ਪੂਰਾ ਹੀ ਨਹੀਂ ਹੁੰਦਾ ਹੈਗਾ ਜਿਹੜਾ ਘਾਟਾ ਪੈ ਜੇ।
ਉਹਨਾਂ ਨੇ ਇੱਕ ਇੱਕ ਘਰ ਦੀਆਂ 10-10 ਗਾਈਆਂ ਰੁੜ ਗਈਆਂ, ਫਾਰਮ ਵਾਲੇ ਦੀਆਂ ਇੱਕ ਦੀਆਂ ਬਾਈ ਦੀਆਂ 10 ਪਤਾ ਨਹੀਂ 12 ਗਾਈਆਂ ਰੁੜ ਗਈਆਂ।
ਹੂੰ।
ਬਹੁਤ ਜ਼ਿਆਦਾ ਨੁਕਸਾਨ ਆ ਜੀ। ਧੰਨਾ ਮਾਲਕਾ, ਤੂੰ ਹੀ ਰੱਖਣਹਾਰ।
ਰੱਬਾ ਹੁਣ ਤਾਂ ਹਟਾ ਦੇ ਮੀਂਹ, ਬਹੁਤ ਨੁਕਸਾਨ ਕਰਤਾ।